ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਕੈਨੇਡਾ ਦੇ ਵਿੱਚ ਖਾਲਿਸਤਾਨੀ ਸਮਰਥਕ ਹਰਦੀਪ ਸਿੰਘ ਨਿੱਝਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਕੈਨੇਡਾ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਆਪਸੀ ਸੰਬੰਧਾਂ ਨੂੰ ਲੈ ਕੇ ਕਿਤੇ ਨਾ ਕਿਤੇ ਤਰਾਰ ਪੈਦਾ ਹੋਈ ਸੀ। ਲਗਾਤਾਰ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਸੀ ਅਤੇ ਹੁਣ ਕੈਨੇਡੀਅਨ ਪੁਲਿਸ ਵੱਲੋਂ ਹਰਦੀਪ ਸਿੰਘ ਨਿੱਝਰ ਦੇ ਕਤਲ ਮਾਮਲੇ ਦੇ ਵਿੱਚ ਤਿੰਨ ਨੌਜਵਾਨਾਂ ਦੀਆਂ ਤਸਵੀਰਾਂ ਜਨਤਕ ਕੀਤੀਆਂ ਗਈਆਂ ਹਨ। ਦੱਸਿਆ ਜਾ ਰਿਹਾ ਹੈ ਕਿ ਇਹ ਤਿੰਨੇ ਨੌਜਵਾਨ ਭਾਰਤੀ ਨਾਗਰਿਕ ਹਨ, ਜਿਨ੍ਹਾਂ ਦੀ ਪਹਿਚਾਣ ਕਰਨਪ੍ਰੀਤ ਸਿੰਘ ਅਠਾਈ ਸਾਲਾ, ਕਮਲਪ੍ਰੀਤ ਸਿੰਘ ਬਾਈ ਸਾਲਾ ਅਤੇ ਕਰਨ ਬਰਾੜ ਬਾਈ ਸਾਲਾ ਨੌਜਵਾਨੋਂ ਹੋਈ ਹੈ। ਇਸ ਮਾਮਲੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਕਰਨ ਬਰਾੜ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਕੋਟਕਪੂਰਾ ਦੇ ਰਹਿਣ ਵਾਲੇ ਹਨ। ਕਰਨ ਬਰਾੜ ਬਾਰੇ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰੇ ਦੇ ਵਿੱਚ ਰਹਿਣ ਵਾਲਾ ਸੀ ਅਤੇ ਕਰੀਬ ਸਾਢੇ ਚਾਰ ਸਾਲ ਪਹਿਲਾਂ ਸਟੱਡੀ ਬੇਸ ਤੇ ਕੈਨੇਡਾ ਗਿਆ ਸੀ ਅਤੇ ਇਸ ਪਿਛਲੇ ਸਮੇਂ ਦੇ ਵਿੱਚ ਇਸ ਦੇ ਪਿਤਾ ਦੀ ਮੌਤ ਹੋਈ ਸੀ ਅਤੇ ਹੁਣ ਪਰਿਵਾਰ ਦੇ ਵਿੱਚ ਇਸ ਦੀ ਮਾਤਾ ਅਤੇ ਦਾਦਾ ਦਾਦੀ ਇੱਥੇ ਕੋਟਕਪੂਰੇ ਰਹਿ ਰਹੇ ਹਨ। ਇਸ ਸੰਬੰਧ ਦੇ ਵਿੱਚ ਹੋਰ ਜਾਣਕਾਰੀ ਦਿੰਦਿਆਂ ਹੋਇਆਂ ਫਰੀਦਕੋਟ ਦੇ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਕਰਨ ਬਰਾੜ, ਜੋ ਕਿ ਪਿੰਡ ਕੋਟ ਸੁਖੀਆ ਦਾ ਰਹਿਣ ਵਾਲਾ ਸੀ ਅਤੇ ਉਹਨਾਂ ਦਾ ਪਰਿਵਾਰ ਪਿਛਲੇ ਸਮੇਂ ਦੇ ਵਿੱਚ ਕੋਟਕਪੂਰਾ ਰਹਿ ਰਿਹਾ ਸੀ ਅਤੇ ਇਹ ਸਟੱਡੀ ਬੇਸ ਤੇ ਕੈਨੇਡਾ ਗਿਆ ਸੀ ਅਤੇ ਹੁਣ ਵਰਕ ਪਰਮਿਟ ਤੇ ਸੀ। ਉਹਨਾਂ ਕਿਹਾ ਕਿ ਇਸ ਦੇ ਖਿਲਾਫ ਇੱਥੇ ਕੋਈ ਵੀ ਮਾਮਲਾ ਨਹੀਂ ਦਰਜ ਅਤੇ ਹੁਣ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ।
ਇੱਦਾਂ ਜੀ, ਇੱਕ ਕਰਨਪ੍ਰੀਤ ਸਿੰਘ ਬਰਾੜ ਹੈ, ਜਿਹੜਾ ਕਿ ਮਨਦੀਪ ਸਿੰਘ ਬਰਾੜ ਦਾ ਪੁੱਤਰ ਹੈ, ਪਿੱਛੋਂ ਕੋਟ ਸੁਖੀਆ ਜਿਹੜੇ ਸਦਰ ਕੋਟਕਪੂਰੇ 'ਚ ਪਿੰਡ ਪੈਂਦਾ, ਉੱਥੇ ਦੇ ਰਹਿਣ ਵਾਲਾ ਹੈ। ਹਾਲ ਉਹ ਸਿਟੀ ਕੋਟਕਪੂਰਾ 'ਚ ਕੁੜੀਆਂ ਵਾਲਾ ਸਕੂਲ ਹੈਗਾ, ਉਹਦੇ ਨੇੜੇ ਰਹਿੰਦੇ ਨੇ ਉਹਨਾਂ ਦਾ ਟੱਬਰ। ਇਹ ਉੱਥੇ ਦਾ ਵਿਅਕਤੀ ਹੈਗਾ ਤੇ ਇਹ ਕੁਝ ਤਕਰੀਬਨ ਸਾਢੇ ਚਾਰ ਪੰਜ ਸਾਲ ਪਹਿਲਾਂ ਇੱਥੇ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹੁਣ ਸੁਣਿਆ ਕਿ ਵਰਕ ਪਰਮਿਟ ਤੇ ਹੈਗਾ ਤੇ ਇਹ ਇਹਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈਗੀ ਹੈ।
ਸਰ, ਇਹਦੇ ਘਰੇ ਕੌਣ ਕੌਣ ਆ ਤੇ?
ਇਹਦੇ ਫਾਦਰ ਦੀ ਰੀਸੈਂਟਲੀ ਡੈਥ ਹੋਈ ਹੈ ਜੀ। ਇੱਕ ਫੈ ਇਕੱਲਾ ਹੀ ਉਹ ਬੱਚਾ ਹੈਗਾ ਆਪਣੇ ਮਾਪਿਓ ਦਾ। ਮਦਰ ਹੈਗੇ ਨੇ, ਉਹ ਵੀ ਪਹਿਲਾਂ ਸਿੰਗਾਪੁਰ ਸਨ ਤੇ ਹੁਣ ਬਾ- ਆਏ ਹੋਏ ਨੇ ਤੇ ਇੱਕ ਇਹਦੇ ਦਾਦਾ ਦਾਦੀ ਨੇ।
ਇਹਨਾਂ ਕੋਈ ਕ੍ਰਿਮੀਨਲ ਹਿਸਟਰੀ ਤਾਂ ਨਹੀਂ ਸਰ ਹੈਗੀ ਪਿਛਲੇ ਬੈਕਗ੍ਰਾਉਂਡ?
ਨਹੀਂ, ਕੇਰਾ ਇਸ ਬੱਚੇ ਦੀ ਹਜੇ ਤਾਈਂ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ।
ਸਰ, ਆਪਣੇ ਵੱਲੋਂ ਕੋਈ ਕਾਰਵਾਈ ਵੱਲੋਂ ਕੀਤੀ ਹੈ, ਕੋਈ ਜਾਣਕਾਰੀ ਹੋ ਸਕਦੀ ਹੈ?
ਹਜੇ ਤਾਂ ਜੀ ਇਹ ਵਾਇਆ ਨਿਊਜ਼ ਹੀ ਸਾਨੂੰ ਇਸ ਚੀਜ਼ ਫਿਲਟਰ ਹੋ ਕੇ ਆ ਰਹੀ ਹੈ ਤੇ ਬਾਕੀ ਜਿਉਂ ਕੋਈ ਸਾਨੂੰ ਲੱਗੇਗਾ ਤੇ ਅਸੀਂ ਉਦੋਂ ਕਾਰਵਾਈ ਹਾਂ ਅੱਗੇ ਕਰਾਂਗੇ। ਇੱਦਾਂ ਜੀ, ਇੱਕ ਕਰਨਪ੍ਰੀਤ ਸਿੰਘ ਬਰਾੜ ਹੈ, ਜਿਹੜਾ ਕਿ ਮਨਦੀਪ ਸਿੰਘ ਬਰਾੜ ਦਾ ਪੁੱਤਰ ਹੈ, ਪਿੱਛੋਂ ਕੋਟ ਸੁਖੀਆ ਜਿਹੜੇ ਸਦਰ ਕੋਟਕਪੂਰੇ 'ਚ ਪਿੰਡ ਪੈਂਦਾ, ਉੱਥੇ ਦੇ ਰਹਿਣ ਵਾਲਾ ਹੈ। ਹਾਲ ਉਹ ਸਿਟੀ ਕੋਟਕਪੂਰਾ 'ਚ ਕੁੜੀਆਂ ਵਾਲਾ ਸਕੂਲ ਹੈਗਾ, ਉਹਦੇ ਨੇੜੇ ਰਹਿੰਦੇ ਨੇ ਉਹਨਾਂ ਦਾ ਟੱਬਰ। ਇਹ ਉੱਥੇ ਦਾ ਵਿਅਕਤੀ ਹੈਗਾ ਤੇ ਇਹ ਕੁਝ ਤਕਰੀਬਨ ਸਾਢੇ ਚਾਰ ਪੰਜ ਸਾਲ ਪਹਿਲਾਂ ਇੱਥੇ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹੁਣ ਸੁਣਿਆ ਕਿ ਵਰਕ ਪਰਮਿਟ ਤੇ ਹੈਗਾ ਤੇ ਇਹ ਇਹਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈਗੀ ਹੈ।
ਸਰ, ਇਹਦੇ ਘਰੇ ਕੌਣ ਕੌਣ ਆ ਤੇ?
ਇਹਦੇ ਫਾਦਰ ਦੀ ਰੀਸੈਂਟਲੀ ਡੈਥ ਹੋਈ ਹੈ ਜੀ। ਇੱਕ ਫੈ ਇਕੱਲਾ ਹੀ ਉਹ ਬੱਚਾ ਹੈਗਾ ਆਪਣੇ ਮਾਪਿਓ ਦਾ। ਮਦਰ ਹੈਗੇ ਨੇ, ਉਹ ਵੀ ਪਹਿਲਾਂ ਸਿੰਗਾਪੁਰ ਸਨ ਤੇ ਹੁਣ ਬਾ- ਆਏ ਹੋਏ ਨੇ, ਤੇ ਇੱਕ ਇਹਦੇ ਦਾਦਾ ਦਾਦੀ ਨੇ।
ਇਹਨੇ ਕੋਈ ਕ੍ਰਿਮੀਨਲ ਹਿਸਟਰੀ ਤਾਂ ਨਹੀਂ ਸਰ ਹੈਗੀ ਪਿਛਲੇ ਬੈਕ?
ਨਹੀਂ, ਕੇਰਾ ਇਸ ਬੱਚੇ ਦੀ ਹਜੇ ਤਾਈਂ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ।
ਸਰ, ਆਪਣੇ ਵੱਲੋਂ ਕੋਈ ਕਾਰਵਾਈ ਵੱਲੋਂ ਕੀਤੀ ਹੈ, ਕੋਈ ਜਾਣਕਾਰੀ ਹੋ ਸਕਦੀ ਹੈ?
ਹਜੇ ਤਾਂ ਜੀ ਇਹ ਵਾਇਆ ਨਿਊਜ਼ ਹੀ ਸਾਨੂੰ ਇਸ ਚੀਜ਼ ਫਿਲਟਰ ਹੋ ਕੇ ਆ ਰਹੀ ਹੈ, ਤੇ ਬਾਕੀ ਜਿਉਂ ਕੋਈ ਸਾਨੂੰ ਲੱਗੇਗਾ ਤਾਂ ਅਸੀਂ ਉਦੋਂ ਕਾਰਵਾਈ ਹਾਂ ਅੱਗੇ ਕਰਾਂਗੇ।